ਉਹਨੂੰ ਦੋ ਗੱਡੀਆਂ ਤੇ ਦੋ ਮੋਟਰਸਾਈਕਲ ਆ ਕੇ ਕੁੱਟਮਾਰ ਕਰਕੇ ਕਿਡਨੈਪ ਕਰਕੇ ਲੈ ਗਏ। ਲੜਕੀ ਇਸ ਪਰਿਵਾਰ ਨਾਲ ਸੰਬੰਧ ਰੱਖਦੀ ਆ, ਦੂਜੇ ਜਿਹੜੀ ਪਾਰਟੀ ਮੁੰਡੇ ਪਾਰਟੀ ਨਾਲ ਸੰਬੰਧ ਆ। ਇਹ ਕਹਿੰਦੇ ਸੀ ਵੀ ਲੜਕੀ ਨੂੰ ਤੁਸੀਂ ਵਾਪਸ ਕਰ ਦਿਓ, ਜਦ ਕਿ ਉਹ ਵਿਆਹ ਕਰਾ ਚੁੱਕੀ ਹੈ ਜੀ ਉਹ ਆਪਣੀ ਮਰਜ਼ੀ ਨਾਲ। ਇਸੇ ਕਸ਼ਮਕਸ਼ 'ਚ ਇਹਨਾਂ ਨੇ ਗੁੱਸੇ 'ਚ ਆਇਆ ਨੇ ਉਹਨਾਂ ਦਾ ਮੁੰਡਾ ਕਿਡਨੈਪ ਕਰ ਲਿਆ। ਸਾਢੇ ਅੱਠ ਵਜੇ ਪਹਿਲਾਂ ਪਾਖਰ ਕਲੋਨੀ ਲੈ ਕੇ ਗਏ, ਉਦੋਂ ਬਾਅਦ ਗੁਰੂ ਦਾ- ਗੁਰੂ ਰਾਮਦਾਸ ਨਗਰ ਲੈ ਗਏ। ਉਹਨਾਂ ਦੋ- ਦੋਨਾਂ ਥਾਵਾਂ ਤੇ ਕੁੱਟਮਾਰ ਵੀ ਕੀਤੀ ਆ। ਉੱਥੇ ਇਹਨਾਂ ਦੀ ਇੱਕ ਹੋਰ ਸਾਥਣ ਹੈਗੀ ਆ, ਇਸੇ ਪਰਿਵਾਰ ਚੋਂ ਹੀ ਆ, ਉਹਦਾ ਨਾਂ ਆ ਪੁਸ਼ਪਾ। ਇਹ ਉੱਥੇ ਉਹਨਾਂ ਉਹਨਾਂ ਦੀ ਜਿਵੇਂ ਰਾ- ਰਾਖੀ ਰੱਖਣੀ ਹੈ ਇੱਦਾਂ ਕਰਕੇ ਉਹ ਉੱਥੇ ਮੌਜੂਦ ਸੀ ਜਦੋਂ ਫੜੀ ਗਈ ਆ। ਸਾਡੀ ਪੁਲਿਸ ਪਾਰਟੀ ਉਹਦੇ ਨੇੜੇ ਸੀ ਜੀ ਉਸ ਵੇਲੇ ਜਦੋਂ ਗੱਲ ਹੋਈ ਆ। ਅਸੀਂ ਇਸ ਲਈ ਤੁਰੰਤ ਇਸ ਗੱਲ ਨੂੰ ਕਵਰ ਕਰ ਲਿਆ। ਹਾਂਜੀ, ਤੁਸੀਂ ਤੁਸੀਂ ਸਾਡੀ ਪੁਲਿਸ ਕਾਰਵਾਈ ਦੇਖੋ ਜੀ, ਸਾਢੇ ਅੱਠ ਫੜਿਆ ਗਿਆ, ਉਹਦੇ ਥੋੜ੍ਹੇ ਚਿਰ ਬਾਅਦ ਹੀ ਕੇਸ ਰਜਿਸਟਰ ਹੋ ਗਿਆ ਵਾ। ਦੋ ਕਾਰਾਂ ਸੀਗੀਆਂ ਜੀ, ਦੋਵਾਂ ਚੋਂ ਇੱਕ ਕਾਰ ਬਰਾਮਦ ਹੋ ਗਈ ਆ, ਔਰਾ ਗੱਡੀ, ਇੱਕ ਸਵਿਫਟ ਗੱਡੀ ਬਕਾਇਆ ਵਾ, ਦੋ ਮੋਟਰਸਾਈਕਲ ਬਕਾਇਆ ਨੇ, ਉਹ ਵੀ ਹੌਲੀ ਹੌਲੀ ਹੋਈ ਜਾਣੇ ਆ। ਇਨੀ ਇਨੀ
Ludhiana live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana ਡਾਬਾ ਏਰੀਆ ਦੇ ਵਿੱਚ ਤੇਤੀ ਫੁੱਟਾ ਰੋਡ ਤੇ ਇੱਕ ਨੌਜਵਾਨ ਨੂੰ ਕਿਡਨੈਪ ਕੀਤਾ ਜਾਂਦਾ। ਸੋ ਦੱਸ ਦਈਏ ਕਿ ਉਸ ਏਰੀਆ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲਿਆ। ਸੋ ਪੰਦਰਾਂ ਵੀਹ ਜਣਿਆਂ ਵੱਲੋਂ ਸ਼ਰੇਆਮ ਉਹਦੇ ਤੇ ਹਮਲਾ ਕੀਤਾ ਜਾਂਦਾ। ਸੋ ਇਸ ਮਾਮਲੇ ਸੰਬੰਧ ਏਸੀਪੀ ਬੀ ਕੋਲ ਪਹੁੰਚੇ ਹਾਂ, ਸਤਵਿੰਦਰ ਸਿੰਘ ਵਿਰਕ ਸਾਡੇ ਨਾਲ ਮੌਜੂਦ ਰਹੇ। ਸੋ ਜਾਣਕਾਰੀ ਲਵਾਂਗੇ ਕੀ ਕੁਝ ਅ, ਹੁਣ ਤੱਕ ਪਤਾ ਲੱਗਿਆ, ਸੋ ਕੀ ਕੁਝ ਇਨਵੈਸਟੀਗੇਸ਼ਨ ਜਿਹੜੀ ਹੈ ਹੁਣ ਤੱਕ ਲੱਗੀ ਹੈ।
ਕੱਲ ਕਰੀਬ ਅੱਠ ਤੋਂ ਸਾਢੇ ਅੱਠ ਦੇ ਵਿੱਚ ਵਿੱਚ ਜੈਨ ਦੇ ਠੇਕੇ ਕੋਲ ਗੋਲ ਗੱਪਿਆਂ ਦਾ ਕੰਮ ਕਰਦਾ ਮੁੰਡਾ ਰਾਮ ਵਿਲਾਸ, ਉਹਨੂੰ ਦੋ ਗੱਡੀਆਂ ਤੇ ਦੋ ਮੋਟਰਸਾਈਕਲ ਆ ਕੇ ਕੁੱਟਮਾਰ ਕਰਕੇ ਕਿਡਨੈਪ ਕਰਕੇ ਲੈ ਗਏ। ਜਦੋਂ ਉਹਦੇ ਭਰਾ ਨੂੰ ਪਤਾ ਲੱਗਿਆ, ਉਹਦਾ ਨਾਮ ਹੈਗਾ ਰਮੇਸ਼, ਉਹਦੇ ਬਿਆਨ ਤੇ ਮੁੱਖ ਅਫਸਰ ਥਾਣਾ ਡਾਬਾ ਨੇ ਤੁਰੰਤ ਮੁਕੱਦਮਾ ਦਰਜ ਕੀਤਾ। ਟੀਮਾਂ ਤਿਆਰ ਹੋਈਆਂ, ਉਹਨਾਂ ਦੇ ਆਸ-ਪਾਸ ਸੋਰਸ ਪਤਾ ਕੀਤੇ ਵੀ ਲਿਆ। ਪਹਿਲਾਂ ਤਾਂ ਇਹੀ ਨਹੀਂ ਪਤਾ ਨਹੀਂ ਸੀ ਵੀ ਲੈ ਕੇ ਕਿਉਂ ਗਿਆ। ਇਹਨਾਂ ਨੇ ਅੱਧੇ ਘੰਟੇ ਵਿੱਚ ਸਾਰੀ ਗੱਲਬਾਤ ਟਰੇਸ ਕੀਤੀ ਤੇ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਵੀ ਅਸਲ ਮਾਮਲਾ ਕੀ ਆ। ਉਸ ਤੋਂ ਬਾਅਦ ਅਸੀਂ ਛੇ ਜਣਾਂ ਦੀ ਅਰੈਸਟ ਪਾਈ ਆ ਤੇ ਇੱਕ ਲੇਡੀ ਦੀ। ਬੇਸਿਕਲੀ ਇਹਦੇ ਪਿੱਛੇ ਇੱਕ ਦੀਆ ਨਾਂ ਦੀ ਲੜਕੀ ਦਾ ਹੋਰ ਮੈਟਰ ਹੈਗਾ, ਉਹ ਲੜਕੀ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ ਸੀ। ਇਹ ਜਿਹੜਾ ਪਰਿਵਾਰ ਹੁਣ ਮੁਲਜ਼ਮ ਬਣਿਆ ਵਾ, ਲੜਕੀ ਇਸ ਪਰਿਵਾਰ ਨਾਲ ਸੰਬੰਧ ਰੱਖਦੀ ਆ, ਦੂਜੇ ਜਿਹੜੀ ਪਾਰਟੀ ਮੁੰਡੇ ਪਾਰਟੀ ਨਾਲ ਸੰਬੰਧ ਆ। ਇਹ ਕਹਿੰਦੇ ਸੀ ਵੀ ਲੜਕੀ ਨੂੰ ਤੁਸੀਂ ਵਾਪਸ ਕਰ ਦਿਓ, ਜਦ ਕਿ ਉਹ ਵਿਆਹ ਕਰਾ ਚੁੱਕੀ ਹੈ ਜੀ ਉਹ ਆਪਣੀ ਮਰਜ਼ੀ ਨਾਲ। ਇਸੇ ਕਸ਼ਮਕਸ਼ 'ਚ ਇਹਨਾਂ ਨੇ ਗੁੱਸੇ 'ਚ ਆਇਆ ਨੇ ਉਹਨਾਂ ਦਾ ਮੁੰਡਾ ਕਿਡਨੈਪ ਕਰ ਲਿਆ।
ਬਿਲਕੁਲ ਸਰ, ਜਿਸ ਮੁੰਡੇ ਨੂੰ ਕਿਡਨੈਪ ਕੀਤਾ ਗਿਆ ਉਹਦਾ ਨਾਮ ਕੀ ਸੀਗਾ, ਉਹ ਕੀ ਕੰਮ ਕਰਦਾ ਸੀ?
ਉਹਦਾ ਨਾਂ ਸੀ ਰਾਮ ਵਿਲਾਸ, ਹੈਗਾ ਹੈਗਾ ਲੇਬਰਮੈਨ ਹੀ ਆ, ਲੇਬਰਮੈਨ ਦਾ ਕੰਮ ਕਰਦਾ ਸੀਗਾ ਰਾਮ ਵਿਲਾਸ।
ਰਾਤ ਤਕਰੀਬਨ ਕਿੰਨੇ ਵਜੇ ਦਾ ਮਾਮਲਾ ਹੈ ਜਦੋਂ ਇਹ ਲੋਕ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨੂੰ ਅ, ਚੱਕਦੇ ਨੇ, ਉਸ ਤੋਂ ਬਾਅਦ ਲੈ ਕੇ ਚਲੇ ਜਾਂਦੇ ਨੇ?
ਸਾਢੇ ਅੱਠ ਵਜੇ।
ਕਿੱਥੇ ਲੈ ਕੇ ਜਾਂਦੇ ਸੀ?
ਸਾਢੇ ਅੱਠ ਵਜੇ ਪਹਿਲਾਂ ਪਾਖਰ ਕਲੋਨੀ ਲੈ ਕੇ ਗਏ, ਉਦੋਂ ਬਾਅਦ ਗੁਰੂ ਦਾ- ਗੁਰੂ ਰਾਮਦਾਸ ਨਗਰ ਲੈ ਗਏ। ਉਹਨਾਂ ਦੋ- ਦੋਨਾਂ ਥਾਵਾਂ ਤੇ ਕੁੱਟਮਾਰ ਵੀ ਕੀਤੀ ਆ। ਉੱਥੇ ਇਹਨਾਂ ਦੀ ਇੱਕ ਹੋਰ ਸਾਥਣ ਹੈਗੀ ਆ, ਇਸੇ ਪਰਿਵਾਰ ਚੋਂ ਹੀ ਆ, ਉਹਦਾ ਨਾਂ ਆ ਪੁਸ਼ਪਾ। ਇਹ ਉੱਥੇ ਉਹਨਾਂ ਉਹਨਾਂ ਦੀ ਜਿਵੇਂ ਰਾ- ਰਾਖੀ ਰੱਖਣੀ ਹੈ ਇੱਦਾਂ ਕਰਕੇ ਉਹ ਉੱਥੇ ਮੌਜੂਦ ਸੀ ਜਦੋਂ ਫੜੀ ਗਈ ਆ।
ਸਰ, ਇਹਨੂੰ ਲੈ ਕੇ ਕਿਉਂ ਗਏ ਸੀਗੇ? ਕੀ ਮਨਸਾ ਸੀਗੀ ਉਹਨਾਂ ਦੀ ਇਹਨੂੰ ਲੈ ਕੇ ਜਾਣ ਦਾ?
ਉਹ ਲੜਕੀ, ਜਿਹੜੀ ਲੜਕੀ ਦੀਆ ਸੀਗੀ, ਉਹਨੂੰ ਵਾਪਸ ਹਾਸਲ ਕਰਨ ਵਾਸਤੇ, ਜਦ ਕਿ ਉਹ ਆਪਣੀ ਮਰਜ਼ੀ ਨਾਲ ਵਿਆਹ ਕਰਾ ਕਰਾ ਚੁੱਕੀ ਆ।
ਤੇ ਇੱਕ ਪਾਸੇ ਸਰ ਉਸ ਵਿਅਕਤੀ ਨਾਲ ਕੁੱਟਮਾਰ ਵੀ ਕੀਤੀ ਗਈ ਕਾਫੀ ਤੇ ਉਹਦੀ ਹਾਲਤ ਕਾਫੀ ਜ਼ਿਆਦਾ ਜਿਹੜੀ ਅ, ਨਾਜ਼ੁਕ।
ਠੀਕ ਆ ਜੀ, ਹੁਣ ਮੈਡੀਕਲ ਕਰਵਾ ਲਿਆ, ਦਵਾਈ ਦਵਾਈ ਬੂਟੀ ਦਵਾਤੀ ਆ, ਠੀਕ ਆ।
ਤੇ ਕਿਸ ਫੈਕਟਰੀ ਦੇ ਵਿੱਚ ਲੈ ਕੇ ਗਏ ਸੀਗੇ? ਉਸ ਫੈਕਟਰੀ ਦੇ ਵਿੱਚ ਕੀ ਕੁਝ ਕੰਮ ਚੱਲਦਾ ਸੀਗਾ? ਉਹ ਮਾਲਕ ਦੇ ਨੌਂ ਦੇ ਵਿੱਚ ਸੀਗਾ ਜਿਸ ਫੈਕਟਰੀ 'ਚ ਲੈ ਕੇ?
ਫੈਕਟਰੀ ਦਾ ਨਾਂ ਕੀ ਆ? ਫੈਕਟਰੀ ਦਾ ਨਾਂ ਕੀ ਆ? ਫੈਕਟਰੀ ਦਾ ਨਾਂ ਨਹੀਂ ਨਾ ਸਾਡੇ ਕੋਲ ਆਇਆ ਨਹੀਂ। ਫੈਕਟਰੀ ਨਟ ਬੋਲਟ ਦੀ ਫੈਕਟਰੀ ਆ, ਉਸ ਵੇਲੇ ਅ, ਬੰਦ ਸੀਗੀ, ਇਹ ਉੱਥੇ ਕੰਮ ਕਰਦੇ ਆ। ਹਾਂਜੀ।
ਤੇ ਸਰ, ਕੀ ਲੱਗਦਾ ਨਹੀਂ ਹੈਗਾ ਵੀ ਪੰਦਰਾਂ ਤੋਂ ਅ, ਬਾਰਾਂ ਜਣੇ ਜਿਹੜੇ, ਤਕਰੀਬਨ ਕਿੰਨੇ ਜਣੇ ਸੀਗੇ ਉਹ ਜਿਨ੍ਹਾਂ ਵੱਲੋਂ ਲੈ ਕੇ ਜਾਂਦੇ?
ਸਾਡੇ ਤੱਕ ਬਾਰਾਂ ਤੋਂ ਸੋਲਾਂ ਜਣੇ।
ਬਾਰਾਂ ਤੋਂ ਸੋਲਾਂ।
ਹਾਂ।
ਸਰ, ਸ਼ਰੇਆਮ ਇਹਨਾਂ ਵੱਲੋਂ ਗੁੰਡਾਗਰਦੀ ਕੀਤੀ ਜਾਂਦੀ ਹੈ ਬੀਚ ਰੋਡ ਤੇ ਉੱਤੇ, ਉਸ ਤੇਤੀ ਫੁੱਟਾ ਰੋਡ ਤੇ ਜਿੱਥੇ ਕਾਫੀ ਮਾਰਕੀਟ ਬਸੀ ਹੋਈ, ਕੀ ਲੱਗਦਾ ਨਹੀਂ ਇਹਨਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਨਹੀਂ ਲੱਗ ਰਿਹਾ?
ਸਾਡੀ ਪੁਲਿਸ ਪਾਰਟੀ ਉਹਦੇ ਨੇੜੇ ਸੀ ਜੀ ਉਸ ਵੇਲੇ ਜਦੋਂ ਗੱਲ ਹੋਈ ਆ। ਅਸੀਂ ਇਸ ਲਈ ਤੁਰੰਤ ਇਸ ਗੱਲ ਨੂੰ ਕਵਰ ਕਰ ਲਿਆ। ਹਾਂਜੀ, ਤੁਸੀਂ ਤੁਸੀਂ ਸਾਡੀ ਪੁਲਿਸ ਕਾਰਵਾਈ ਦੇਖੋ ਜੀ, ਸਾਢੇ ਅੱਠ ਫੜਿਆ ਗਿਆ, ਉਹਦੇ ਥੋੜ੍ਹੇ ਚਿਰ ਬਾਅਦ ਹੀ ਕੇਸ ਰਜਿਸਟਰ ਹੋ ਗਿਆ ਵਾ।
ਕਿੰਨੇ ਜਣੇ ਸਰ ਫੜੇ ਗਏ ਨੇ? ਕਿਹਨਾਂ ਦੇ ਉੱਤੇ ਕਾਰਵਾਈ ਕੀਤੀ?
ਇਹ 'ਚੋਂ ਸੱਤ ਜਣੇ ਫੜੇ ਗਏ ਆ, ਕਰੀਬ ਸੱਤ ਜਣੇ ਅ- ਅ- ਅਣਪਛਾਤੇ ਹੀ ਨੇ ਇਸ ਬਾਕੀ ਦੇ। ਫੜੇ ਜਾਣਗੇ ਸਾਰੇ ਜੀ, ਕੋਈ ਬਚਦਾ ਨਹੀਂ ਗਾ ਜਿਹੜਾ ਭੱਜਿਆ।
ਕਿਸ ਆਧਾਰ ਤੇ ਸਰ ਕਾਰਵਾਈ ਕੀਤੀ ਗਈ ਹੈ, ਕੀ ਐਕਟ?
ਤਿੰਨ ਸੌ ਚੌਂਹਠ ਇਹ ਜਿਹੜੀ ਪੁਰਾਣੀ ਜੀ, ਜਿਹਨੂੰ ਕਹਿੰਦੇ ਸੀ ਵੀ ਕਿਸੇ ਨੂੰ ਮਾ- ਮਾਰਨ ਮਾਰਨ ਦੀ ਨੀਤ ਨਾਲ ਚੱਕ ਕੇ ਲਿਆ ਜਾਈਏ, ਜਿਹੜੀ ਅੱਜ ਕੱਲ੍ਹ ਇੱਕ ਸੌ ਚਾਲੀ ਬੀ ਐਨ ਐਸ ਟੂ ਵਿੱਚ ਆਉਂਦੀ ਹੈ, ਜੋ ਉਮਰ ਕੈਦ ਆ, ਜਲਦੀ ਤੇ ਬਾਹਰ ਆਉਣ ਦਾ ਮੌਕਾ ਨਹੀਂ ਮਿਲਦਾ।
ਸਰ, ਇਹਨਾਂ ਦੇ ਵਿੱਚੋਂ ਕੁਝ ਬਰਾਮਦਗੀ ਵੀ ਹੋਈ ਹੈ ਅ, ਅ, ਜਿਸ ਚੀਜ਼ ਤੋਂ ਲੈ ਕੇ ਗਏ ਸੀਗੇ ਉਸ ਨੌਜਵਾਨ ਨੂੰ ਫੜ ਕੇ?
ਦੋ ਕਾਰਾਂ ਸੀਗੀਆਂ ਜੀ, ਦੋਵਾਂ ਚੋਂ ਇੱਕ ਕਾਰ ਬਰਾਮਦ ਹੋ ਗਈ ਆ, ਔਰਾ ਗੱਡੀ, ਇੱਕ ਸਵਿਫਟ ਗੱਡੀ ਬਕਾਇਆ ਵਾ, ਦੋ ਮੋਟਰਸਾਈਕਲ ਬਕਾਇਆ ਨੇ, ਉਹ ਵੀ ਹੌਲੀ ਹੌਲੀ ਹੋਈ ਜਾਣੇ ਆ। ਇਨੀ ਇਨੀ ਦੇਖੋ, ਕੱਲ੍ਹ ਰਾਤ ਤੋਂ ਲੈ ਕੇ ਅੱਜ ਸਵੇਰ ਤੱਕ ਸਾਰੀ ਕਾਰਵਾਈ ਕੰਪਲੀਟ ਸੀਗੀ ਤੇ ਬਾਕੀ ਵੀ ਹੋ ਜਾਊਗੀ।
ਹੋਰ ਭਾਲ ਚੱਲ ਰਹੀ ਹੈ ਕਿ ਲੱਗਦਾ ਪੁਲਿਸ ਨਜ਼ਦੀਕ ਹੈ?
ਭਾਲ ਚੱਲ ਰਹੀ ਹੈ ਜੀ, ਸਾਡੇ ਸਾ- ਸਾਡੇ ਕੋਲ ਕਾਫੀ ਜਾਣਕਾਰੀ ਹੈਗੀ ਆ, ਸਾਂਝੀ ਨਹੀਂ ਕਰ ਸਕਦੇ, ਪਰ ਸਾਡੇ ਕੋਲ ਜਾਣਕਾਰੀ ਤਕਰੀਬਨ ਤਕਰੀਬਨ ਸਾਰੀ ਹੈਗੀ ਆ।
ਇੱਕ ਪਾਸੇ ਸਰ ਤੇਤੀ ਫੁੱਟਾ ਰੋਡ ਤੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਉਹਨਾਂ ਨੂੰ ਕੀ ਮੈਸੇਜ ਹੈ, ਕੀ ਕੁਝ ਕਹਿਣਾ?
ਮੈਸੇਜ ਤਾਂ ਇਹ ਹੈ ਵੀ ਜਿਹੜਾ ਕ੍ਰਾਈਮ ਕਰੂਗਾ ਆਖਰਕਾਰ ਜਾਂਦਾ ਕਿਤੇ ਨਹੀਂ, ਫੜਿਆ ਹੀ ਜਾਣਾ ਆ। ਅੱਜ ਹੈ ਕੱਲ੍ਹ, ਦੇਰ ਸਵੇਰ ਤਾਂ ਹੋ ਸਕਦੀ ਹੈ, ਪਰ ਇਹ ਨਹੀਂ ਕਿ ਫੜਿਆ ਨਾ ਜਾਵੇ। ਹਾਂ।
ਤੇ ਸਰ, ਇਹਨਾਂ ਦੇ ਉੱਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈਗੇ ਆ ਜਿਨ੍ਹਾਂ ਨੇ ਇਹ ਕੁਝ ਕੰਮ ਕੀਤਾ ਜਿਹੜਾ?
ਚੈੱਕ ਕਰ ਰਹੇ ਹਾਂ ਜੀ, ਉਹ ਤੇ ਚੈੱਕ ਕੀਤੀਆਂ ਪਤਾ ਲੱਗੂਗਾ, ਹੌਲੀ ਹੌਲੀ ਚੈੱਕ ਕਰ ਰਹੇ ਹਾਂ, ਚੈੱਕ ਕੀਤੇ ਪਤਾ ਲੱਗ ਜਾਊਗਾ।
ਬਿਲਕੁਲ। ਸੋ ਦੱਸ ਦਈਏ ਬੜੇ ਕਾਬਲੇ ਤਾਰੀਫ ਪੁਲਿਸ, Ludhiana ਪੁਲਿਸ, ਜਿਵੇਂ ਕਿ ਦੱਸ ਦਈਏ ਏਸੀਪੀ ਬੀ ਸਤਵਿੰਦਰ ਸਿੰਘ ਵਿਰਕ, ਡਾਬਾ ਥਾਣਾ ਇੰਚਾਰਜ ਗੁਰਦਿਆਲ ਸਿੰਘ, ਸੋ ਬੜੇ ਕਾਬਲੇ ਤਾਰੀਫ ਉਹਨਾਂ ਵੱਲੋਂ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਇਹ ਮਾਮਲਾ ਰਿਕਵਰ ਕੀਤਾ। ਸੋ ਆਰੋਪੀ ਵੀ ਜਿਹੜੇ ਹੈ ਕੁਝ ਫੜੇ ਗਏ ਨੇ, ਸੋ ਉਹਨਾਂ ਦੇ ਉੱਤੇ ਪਰਚਾ ਵੀ ਦਰਜ ਕੀਤਾ ਗਿਆ। ਸੋ ਕਿਤੇ ਨਾ ਕਿਤੇ ਇਹ ਵੀ ਇਨਸਾਫ ਵੀ ਜਿਹੜਾ ਉਸ ਪਰਿਵਾਰ ਨੂੰ ਦਿੱਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਹੋਰ ਜਿਹੜੇ ਅਕਿਊਜ਼ਡ ਨੇ ਉਹ ਕਦੋਂ ਤੱਕ ਫੜੇ ਜਾਂਦੇ ਨੇ। ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ, ਧੰਨਵਾਦ।